ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਦੇ ਕਚਹਿਰੀ ਕੰਪਲੈਕਸ ਅਤੇ ਐਸਡੀਐਮ ਦਫ਼ਤਰ ਬਾਹਰ ਗੁੰਡਾਗਰਦੀ ਦਾ ਨੰਗਾ ਨਾਚ। ਤਰੀਕ ਭੁਗਤਣ ਆਏ ਨੌਜਵਾਨ ਦੇ ਦੋਸਤ ਦੀ ਗੱਡੀ ਤੇ ਹਮਲਾ, ਸ਼ੀਸ਼ੇ ਕੀਤੇ ਚਕਨਾਚੂਰ, ਨੌਜਵਾਨਾਂ ਨੇ ਭੱਜ ਕੇ ਬਚਾਈ ਜਾਨ। ਪੰਜਾਬ ਪੁਲਿਸ ਦੇ ਥਾਣੇਦਾਰ ਅਤੇ ਉਸਦੇ ਪੁੱਤਰਾਂ ਸਮੇਤ ਕਈ ਨੌਜਵਾਨਾਂ ਤੇ ਲੱਗ ਰਹੇ ਆਰੋਪ। ਸੁਲਤਾਨਪੁਰ ਲੋਧੀ 'ਚ ਆਏ ਦਿਨ ਗੁੰਡਾਗਰਦੀ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਹਨ। ਅੱਜ ਫੇਰ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿਖੇ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਐਸਡੀਐਮ ਦਫ਼ਤਰ ਅਤੇ ਕਚਹਿਰੀ ਕੰਪਲੈਕਸ ਯੁੱਧ ਦਾ ਮੈਦਾਨ ਬਣ ਗਿਆ। ਕੁਝ ਨੌਜਵਾਨਾਂ ਵੱਲੋਂ ਕਚਹਿਰੀ ਵਿੱਚ ਤਾਰੀਖ ਭੁਗਤਣ ਆਏ ਨੌਜਵਾਨ ਉੱਤੇ ਹਮਲਾ ਕਰਦਿਆਂ ਉਸ ਦੇ ਦੋਸਤ ਦੀ ਗੱਡੀ ਦੇ ਸ਼ੀਸ਼ੇ ਤੋੜ ਕੇ ਚਕਨਾਚੂਰ ਕਰ ਦਿੱਤੇ ਗਏ। ਘਟਨਾ ਵਾਪਰਦਿਆਂ ਹੀ ਕੰਪਲੈਕਸ ਅੰਦਰ ਹੜਕੰਪ ਮਚ ਗਿਆ। ਲੋਕ ਇੱਧਰ-ਉੱਧਰ ਭੱਜਦੇ ਦਿਖਾਈ ਦਿੱਤੇ। ਗੁੰਡਾਗਰਦੀ ਕਰਨ ਵਾਲੇ ਨੌਜਵਾਨਾਂ ਵੱਲੋਂ ਇੱਟਾਂ, ਰੋੜੇ ਅਤੇ ਵੱਖ-ਵੱਖ ਹਥਿਆਰਾਂ ਨਾਲ ਗੱਡੀ ਦੇ ਸ਼ੀਸ਼ੇ ਤੋੜੇ ਗਏ। ਗੱਡੀ 'ਚ ਮੌਜੂਦ ਨੌਜਵਾਨਾਂ ਵੱਲੋਂ ਭੱਜ ਕੇ ਆਪਣੀ ਜਾਨ ਬਚਾਈ ਗਈ। ਜ਼ਿਕਰਯੋਗ ਹੈ ਕਿ ਕੋਰਟ ਕੰਪਲੈਕਸ ਨੂੰ ਨਿਆਂ ਦਾ ਮੰਦਿਰ ਮੰਨਿਆ ਜਾਂਦਾ ਹੈ। ਆਪਣੇ ਹੱਕਾਂ ਦੀ ਰਾਖੀ ਲਈ ਹਰ ਮੁਲਜ਼ਮ ਨਿਆਂ ਦੀ ਪ੍ਰਾਪਤੀ ਕਰਦਾ ਹੈ, ਪਰ ਉੱਥੇ ਬਾਹਰ ਹੀ ਅਜਿਹੀ ਘਟਨਾ ਦਾ ਵਾਪਰਨਾ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਉੱਤੇ ਵੱਡੇ ਸਵਾਲ ਖੜ੍ਹੇ ਕਰਦਾ ਹੈ। ਉਧਰ ਮਾਮਲੇ ਨੂੰ ਲੈ ਕੇ ਗੱਡੀ ਚਾਲਕ ਨੌਜਵਾਨ ਗਗਨਦੀਪ ਸਿੰਘ ਪੁੱਤਰ ਬੇਅੰਤ ਸਿੰਘ ਨਿਵਾਸੀ ਗੁਰੂ ਨਾਨਕ ਨਗਰ ਸੁਲਤਾਨਪੁਰ ਲੋਧੀ ਦੇ ਪੰਜਾਬ ਪੁਲਿਸ ਦੇ ਇੱਕ ਥਾਣੇਦਾਰ ਅਤੇ ਉਸ ਦੇ ਪੁੱਤਰਾਂ ਉੱਤੇ ਹਮਲੇ ਦੇ ਦੋਸ਼ ਲਗਾਏ ਹਨ। ਉਸਨੇ ਆਰੋਪ ਲਗਾਉਂਦਿਆਂ ਕਿਹਾ ਕਿ ਉਹ ਆਪਣੇ ਦੋਸਤ ਹਰਮਨ ਚੀਮਾ ਅਤੇ ਕਸ਼ਿਸ਼ ਨਾਲ ਕਚਹਿਰੀ ਉਹਨਾਂ ਦੀ ਤਰੀਕ ਭੁਗਤਣ ਆਇਆ ਸੀ, ਜਿੱਥੇ ਬਾਹਰ ਕੁਝ ਨੌਜਵਾਨ ਹਥਿਆਰਬੰਦ ਹੋ ਕੇ ਖੜ੍ਹੇ ਹੋਏ ਸਨ। ਜਦੋਂ ਉਹ ਕੰਪਲੈਕਸ ਵਿੱਚ ਵਾਪਸ ਬਾਹਰ ਗੱਡੀ ਕੱਢਣ ਲੱਗੇ ਤਾਂ ਉਕਤ ਹਮਲਾਵਰਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਤੇ ਗੱਡੀ ਦੇ ਸ਼ੀਸ਼ੇ ਚਕਨਾਚੂਰ ਕਰ ਦਿੱਤੇ ਗਏ ਅਤੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਦੂਜੇ ਪਾਸੇ ਥਾਣਾ ਸੁਲਤਾਨਪੁਰ ਲੋਧੀ ਦੀ ਪੁਲਿਸ ਪਾਰਟੀ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਆਰੰਭ ਕਰ ਦਿੱਤੀ ਗਈ ਹੈ। ਪੁਲਿਸ ਅਨੁਸਾਰ ਬਿਆਨ ਹਾਸਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਕੀ ਘਟਨਾ ਵਾਪਰੀ ਤੁਹਾਡੇ ਨਾਲ?
ਘਟਨਾ ਇਹ ਵਾਪਰੀ ਵੀ ਅਸੀਂ ਤਰੀਕ ਤੇ ਆਏ ਸੀ, ਤਰੀਕ ਮੁੰਡੇ ਦੀ ਸੀ ਆਪਣੇ, ਅੱਜ ਤਰੀਕ ਪੈਣੀ ਇੱਕ ਕਸ਼ਿਸ਼ ਤੇ ਆਪਣੇ ਆਕਾਸ਼ਦੀਪ ਦੀ। ਅਸੀਂ ਤਰੀਕ ਪੈ ਗਈ ਏ, ਤਰੀਕ ਪੈਣ ਤੋਂ ਬਾਅਦ ਅਸੀਂ ਚੱਲੇ ਆ ਤੇ ਗੱਡੀ ਇੱਥੇ ਖਿਲਾਰੀ ਲਿਆ ਕੇ ਗੱਡੀ 'ਚ ਬਹਿਣ ਲੱਗੇ ਆ ਤੇ ਉਧਰੋਂ ਪੈ ਗਏ ਨੇ ਰਣਜੀਤ ਸਿੰਘ ਏਐਸਆਈ ਤੇ ਇੱਕ ਉਹਦਾ ਮੁੰਡਾ ਰੋਬਨ, ਇੱਕ ਰੋਹਨ ਹੰਸ, ਨਹੀਂ, ਇੱਕ ਰੋਹਨ ਹੰਸ ਔਰ ਇੱਕ ਰੋਹਨ। ਤੇ ਇਹ ਜਿਹੜੇ ਬਾਕੀਆਂ ਦੇ ਸਾਨੂੰ ਨਾਂ ਪਤਾ ਨਹੀਂਗਾ, ਕੋਈ ਹੋਰ ਵੀ ਦੋ ਤਿੰਨ ਮੁੰਡੇ ਨਾਲ।
ਪੁਰਾਣਾ ਕਿਹੜਾ ਮਾਮਲਾ ਚੱਲ ਰਿਹਾ ਸੀ ਇਹਨਾਂ ਦਾ?
ਪੁਰਾਣਾ ਸਾਡੇ ਨਾਲ ਉਹਨਾਂ ਦਾ ਚੱਲਣ ਡਿਆ ਸੀ, ਇੱਕ ਰੋਹਨ ਹੰਸ ਲੜਕਾ ਹੈ, ਉਹਦੇ ਨਾਲ ਸਾਡਾ ਚੱਲਣ ਡਿਆ ਸੀ, 26 ਦਾ ਕੇਸ ਚੱਲਣ ਡਿਆ।
ਤਰੀਕ ਸੀ?
ਅੱਜ ਤਰੀਕ ਆਏ।
ਪੰਡਤ ਵੀ ਨਾਲ ਹੀ?
ਪੰਡਤ ਵੀ ਨਾਲ ਹੀ, ਰਣਜੀਤ ਸਿੰਘ ਏਐਸਆਈ ਬਿਲਕੁਲ ਨਾਲ ਸੀ। ਠੀਕ ਹੈ ਜੀ।
ਇੱਥੇ ਵੀ ਹੋਵੇ।
ਹਾਂਜੀ।
ਬਾਪਰੀ ਤੁਹਾਡੇ ਨਾਲ?
ਸਰ, ਮੇਰਾ ਨਾਮ ਗਗਨਦੀਪ ਸਿੰਘ ਹੈ ਜੀ। ਅਸੀਂ ਇੱਥੇ ਖੜੇ ਪਏ ਸਾਰੇ ਜਾਣੇ, ਮੈਂ, ਬਾਪੂ ਜੀ ਹੁਣੀ ਸਾਰੇ ਜਾਣੇ ਖੜੇ। ਗੱਡੀ ਇੱਥੇ ਲੱਗੀ ਹੋਈ ਸੀ ਸਾਡੀ ਆਹ ਸਾਈਡ ਤੇ ਇੱਧਰ, ਤੇ ਅਸੀਂ ਖੜੇ ਪਏ ਤੇ ਇਹਨਾਂ ਦੇ ਮੁੰਡੇ ਦੀ ਜਿੱਦਾਂ ਤਰੀਕ ਸੀਗੀ ਦੋਵਾਂ ਜਾਣਿਆਂ ਦੀ, ਤੇ ਮੈਂ ਬਾਪੂ ਜੀ ਹੁਣਾਂ ਕੋਲ ਖੜਾ ਪਿਆ ਸੀਗਾ, ਨਾਰਮਲੀ ਖੜਾ ਪਿਆ, ਜਿੱਦਾਂ ਉੱਦਾਂ ਬੰਦਾ ਆ ਕੇ ਖੜ ਜਾਂਦਾ ਜੀ। ਖੜੇ ਪਏ ਸੀਗੇ ਇੱਥੇ, ਸਾਰੇ ਜਾਣੇ ਖੜੇ ਪਏ ਸੀਗੇ। ਅਸੀਂ ਕੁਝ ਪੰਜ ਛੇ ਜਾਣੇ ਸੀਗੇ, ਬਾਪੂ ਜੀ ਹੁਣੀ ਆ ਤੇ ਹੋਰ ਪਾਲੀ ਚਾਚਾ ਜੀ ਹੁਣੀ, ਸਾਰੇ ਜਾਣੇ ਸੀਗੇ। ਤੇ ਉਧਰੋਂ ਰਣਜੀਤ ਸਿੰਘ ਪੁਲਸੀਆ ਆਇਆ ਤੇ ਉਹਦਾ ਉਹ ਆਇਆ ਪਹਿਲਾਂ, ਉਹ ਆ ਕੇ ਇੱਥੇ ਔਖਾ ਤੱਤਾ ਹੋ ਕੇ ਗਿਆ ਇਹਨਾਂ ਨਾਲ। ਉਹਨਾਂ ਦੇ ਮੁੰਡੇ ਦੇ ਜਿੱਦਾਂ ਕੇਸ ਦੇ ਵਿੱਚ ਇਹਨਾਂ ਦੋਨਾਂ ਦੇ ਬੱਚਿਆਂ ਦੀ ਤਰੀਕ ਸੀਗੀ ਤੇ ਉਹ ਆ ਕੇ ਇੱਥੇ ਪਹਿਲਾਂ ਔਖਾ ਤੱਤਾ ਹੋ ਗਿਆ। ਉੱਥੇ ਨਾ ਕਚਹਿਰੀ ਦੇ ਬਾਹਰ ਹੀ ਉਹਨਾਂ ਦੇ ਜਿੱਦਾਂ ਸਾਰੇ ਬੱਚੇ ਖੜੇ ਪਏ, ਮੁੰਡੇ ਖੜੇ ਪਏ ਸੀਗੇ ਉਹਨਾਂ ਦੇ। ਉਹਨੇ ਜਾ ਕੇ ਉੱਥੇ ਉਹਨਾਂ ਨੇ ਮੁੰਡਿਆਂ ਨੂੰ ਭੇਜਿਆ, ਨਾਲ ਆਪ ਆਇਆ। ਉੱਥੋਂ ਉਹਨਾਂ ਨੇ ਦੂਰੋਂ ਹੀ ਇੱਟਾਂ ਰੋੜੇ ਚਲਾਉਣੇ ਜਿੱਦਾਂ ਸ਼ੁਰੂ ਕਰਤੇ ਸੀਗੇ, ਜਿੱਦਾਂ ਸਾਡੇ ਸਾਰਿਆਂ ਤੇ ਚਲਾਏ ਤੇ ਕਈਆਂ ਦੇ ਜਣੇ ਜਿੱਦਾਂ ਵੱਜੇ ਵੀ ਆ, ਥੋੜੇ ਬਹੁਤੇ ਵੱਜੇ, ਤੇ ਸਾਰੇ ਜਣੇ ਆਪਣੇ ਆਪਣੀ ਜਾਨ ਬਚਾ ਕੇ ਭੱਜਣ ਦੀ ਕੀਤੀ, ਸਾਰੇ ਭੱਜ ਗਏ। ਉਹਨਾਂ ਦੇ ਕੁਛ ਹੱਥ ਨਹੀਂ ਲੱਗਾ, ਉਹਨਾਂ ਸਾਰੀ ਗੱਡੀ ਭੰਨ ਛੱਡੀ ਹੈ ਜਿਹੜੀ ਆ ਸਾਰੀ ਪਿੱਛੇ ਲੱਗੀ ਹੋਈ ਤੁਸੀਂ ਦੇਖ ਸਕਦੇ ਆ। ਤੇ ਉਹਨਾਂ ਨੇ ਜਿੱਦਾਂ ਨਾਮ ਰਣਜੀਤ ਸਿੰਘ ਪੁਲਸੀਆ, ਉਹਦੇ ਮੁੰਡੇ ਰੋਹਿਨ ਤੇ ਰੋਬਿਨ, ਇੱਕ ਦਾ ਨਾਮ ਲੂਬੀ, ਰੋਹਨ ਹੰਸ ਤੇ ਪਵਨ, ਮੁੰਡਾ ਪਵਨਦੀਪ ਕਹਿੰਦੇ ਉਰਫ, ਇੱਕ ਕਰਨ ਲਾਹੌਰੀਆ ਤੇ ਬਾਕੀ ਅਣਪਛਾਤੇ ਮੁੰਡੇ ਨੇ। ਬਸ ਇੰਨਾ ਹੀ ਹੈ।
ਇਹ ਤੁਹਾਡੀ ਕੋਈ ਉਹਨਾਂ ਨਿੱਜੀ ਦੁਸ਼ਮਣੀ ਤੇ
ਕੋਈ ਨਿੱਜੀ ਦੁਸ਼ਮਣੀ ਨਹੀਂ ਸਾਡੀ ਜੀ। ਜਿੱਦਾਂ ਆਉਂਦੇ ਜਾਂਦੇ ਲੰਘਦੇ ਵੜਦੇ ਵੀ ਜਿੱਦਾਂ ਆਈ ਜਾਈਦਾ ਨਾਰਮਲ, ਕੋਈ ਸਾਨੂੰ ਕੋਈ ਹੈ ਨਹੀਂ ਤੁਹਾਨੂੰ ਨਾ ਕੋਈ ਦੁਸ਼ਮਣੀ ਉਹਨਾਂ ਨਾਲ। ਨਾਰਮਲੀ ਮੈਂ ਇੱਥੇ ਆ ਕੇ ਖੜਾ ਪਿਆ ਸੀਗਾ ਤੇ ਉਹ ਆ ਕੇ ਇਹਨਾਂ ਨੇ ਇੱਟੇ ਰੋੜੇ ਚਲਾਉਣੇ ਸ਼ੁਰੂ ਕਰਤੇ ਜੀ। ਖੰਡੇ, ਦਾਤਰ, ਬੇਸਬਾਲ, ਸਾਰਾ ਕੁਝ, ਬਕਾਇਦਾ ਵੀਡੀਓ ਬਣੀ ਪਈ ਹੈ ਜੀ।
ਹਾਂਜੀ।
ਸਰ, ਜਿਹੜੀ ਕਚਹਿਰੀ ਵਿੱਚ ਘਟਨਾ ਵਾਪਰੀ ਹੈ, ਕੀ ਹੈ ਜੀ ਮਾਮਲਾ ਕੀ ਹੈ?
ਤੇ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਸੀ ਕਿ ਕਚਹਿਰੀ 'ਚ ਕੋਈ ਝਗੜਾ ਹੋ ਰਿਹਾ, ਕੋਈ ਸ਼ਰਾਰਤੀ ਅਨਸਰ ਨਾ ਭੰਨਤੋੜ ਕਰ ਰਿਹਾ ਹੈ। ਅਸੀਂ ਮੌਕੇ ਤੇ ਪੁੱਜੇ ਹਾਂ ਤੇ ਇੱਕ ਗੱਡੀ ਆ ਕੀ ਇਹਦੇ ਸ਼ੀਸ਼ੇ ਟੁੱਟੇ ਪਏ ਆ ਤੇ ਜੋ ਅਸੀਂ ਹੁਣ ਵੈਰੀਫਾਈ ਕਰ ਰਹੇ ਇਹਦੇ ਬਾਰੇ ਵੀ ਕਿਹੜੀਆਂ ਪਾਰਟੀਆਂ ਕਿਹਨਾਂ ਦੀ ਸ਼ੀਸ਼ੇ ਤੋੜੇ, ਠੀਕ ਆ, ਤੇ ਤੁਹਾਨੂੰ ਜਲਦੀ ਉਹਨਾਂ ਦੋਸ਼ੀਆਂ ਅਰੈਸਟ ਕਰਕੇ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਤਰੀਕ ਭੁਗਤਣ ਆਏ ਨੌਜਵਾਨ ਇਹ?
ਕੋਈ ਵੈਰੀਫਾਈ ਕਰ ਰਹੇ ਆ ਜੀ ਕੀ ਗੱਲ ਸੀ, ਇਹ ਹਾਲੇ ਅਸੀਂ ਆਈ ਆ ਮੌਕੇ ਤੇ, ਗੱਡੀ ਦੇ ਸ਼ੀਸ਼ੇ ਟੁੱਟੇ ਪਏ ਆ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਤੇ ਕਾਰਵਾਈ ਕੀਤੀ ਜਾਵੇਗੀ।
ਕੋਈ ਗ੍ਰਿਫਤਾਰ ਕੀਤਾ, ਮੌਕੇ ਤੇ ਫੜਿਆ ਜੀ?
ਅਜੇ ਜੀ ਅਸੀਂ ਆਏ ਆ, ਅਜੇ ਹੁਣ ਮੌਕੇ ਤੇ ਕੋਈ ਨਹੀਂ ਗਾ, ਠੀਕ ਹੈ, ਜੋ ਵੀ ਬਣਦੀ ਹੋਈ ਕਾਰਵਾਈ ਹੋਊਗੀ।